ਆਹ ਤਸਵੀਰਾਂ ਨੇ ਹਲਕਾ ਖੇਮ ਕਰਨ ਦੇ ਨਿੱਜੀ ਪੈਟਰੋਲ ਪੰਪ ਦੀਆਂ ਜਿੱਥੇ ਲੋਕ ਵੱਡੀਆਂ-ਵੱਡੀਆਂ ਕੈਨੀਆਂ ਡਰਮ ਲੈ ਕੇ ਤੇਲ ਪਵਾਉਣ ਵਾਸਤੇ ਪਹੁੰਚ ਗਏ। ਜੋ ਹੀ ਰਾਤ ਵਾਲੇ ਹਮਲੇ ਦੀ ਘਟਨਾ ਸਾਹਮਣੇ ਆਉਂਦੀ ਹੈ, ਲੋਕਾਂ ਦੇ ਵਿੱਚ ਵੱਡੀ ਹਲਚਲ ਨਜ਼ਰ ਆਈ ਅਤੇ ਲੋਕਾਂ ਨੇ ਆਪਣੇ ਘਰਾਂ ਵਿੱਚ ਪੈਟਰੋਲ ਡੀਜ਼ਲ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਪੈਟਰੋਲ ਪੰਪ ਤੇ ਲੱਗੀਆਂ ਲੰਮੀਆਂ-ਲੰਮੀਆਂ ਲਾਈਨਾਂ ਵਾਰੇ ਅਖੀਰ ਪੈਟਰੋਲ ਪੰਪ ਵਾਲਿਆਂ ਨੇ ਕੀ ਕਿਹਾ ਕੈਮਰੇ ਸਾਹਮਣੇ ਆ ਕੇ ਲੋਕਾਂ ਨੇ ਤਾਂ ਗਾਹ ਪਾ ਦਿੱਤਾ ਹੈ। ਪੈਟਰੋਲ ਵੀ ਖਤਮ, ਡੀਜ਼ਲ ਵੀ ਖਤਮ। ਪੂਰਾ ਮਾਮਲਾ ਕੀ ਹੈ ਆਓ ਤੁਸੀਂ ਵੀ ਜਾਣੋ ਗੁਰਪ੍ਰੀਤ ਸਿੰਘ ਵਿੱਚ ਇਹ ਵੀਰ ਜੀ ਆਪਾਂ ਜਿਹੜਾ ਪੰਪ ਕਿੱਥੋਂ ਬੰਦ ਕੀਤਾ ਹੈ ਇਹ ਵੀਰ ਜੀ ਡੀਜ਼ਲ ਪੈਟਰੋਲ ਸ਼ਾਰਟੇਜ ਆ ਗਈ ਹੈ ਜੀ ਅੱਛਾ ਜੀ ਸ਼ਾਰਟੇਜ ਦਾ ਕਾਰਨ ਕੀ ਹੈ ਜੀ ਲੋਕਾਂ ਨੇ ਗਾਹ ਪਾਤਾ ਜੀ ਅੱਛਾ ਜੀ ਇਹ ਲੋਕਾਂ ਨੇ ਕਾਹਦਾ ਕਿਸ ਮੋਲ ਤੇ ਜਾਨੀ ਗਾਹ ਪਾਤਾ ਕਿਸ ਦਰ ਤੋਂ ਗਾਹ ਪਾਤਾ ਲੋਕਾਂ ਨੇ ਝੰਗ ਦੇ ਦਰ ਤੋਂ ਝੰਗ ਦੇ ਦਰ ਤੋਂ ਹਾਂ ਜੀ ਤੇ ਜਿੰਨਾ ਤੇਲ ਸੀ ਆਪਣਾ ਸਾਰਾ ਸਵੇਰ ਤੋਂ ਪਹਿ ਗਿਆ ਹੈ ਜੀ ਹਾਂ ਜੀ ਪਹਿ ਗਿਆ ਜੀ ਕਿਹੜਾ ਪੰਪ ਹੈ ਕਾਵਾ ਇੰਡੀਅਨ ਆਇਲ ਜੀ ਕਿਹੜੀ ਜਗ੍ਹਾ ਤੇ ਪੂਰਾ ਕੋਣਾ ਲੋ ਹਾਂ ਜੀ ਕੀ ਨਾ ਭਾਈ ਹੋਰ ਵੀਰ ਸਿੰਘ ਕੀ ਕਰ ਰਹੇ ਕਿਹੜਾ ਪਿੰਡ ਆ ਜੀ ਗੱਜਲ ਗੱਜਲ ਕੀ ਗੱਲ ਆ ਮਰਗੀ ਤੇ ਮਲਗੀ ਕਾਫੀ ਮੂਹ ਜ ਨਹੀਂ ਵਾਲੇ ਮਾਹੌਲ ਦੇ ਸਹੀ ਹੈਗਾ ਵਾ ਬਾਕੀ ਤੇਲ ਦਾ ਮਾਹੌਲ ਖਰਾਬ ਹੈ ਤੇਲ ਪੋਂਡ ਹੈ ਇੰੀਆਂ ਪੰਪਾਂ ਦੀ ਜਿਹੜੀ ਭੀੜ ਪੈ ਗਈ ਹੈ ਕਹਤੋਂ ਪਈ ਹੈ ਇੰਨੀ ਜੀ ਇੱਦਾਂ ਹੀ ਵੇਖੋ ਵੇਖੀ ਪੈਗਾ ਕੰਮ ਤੇ ਅੱਗੇ ਕਰੀ ਮੈਂ ਤਾਂ ਹਾਂ ਹਾਲੇ ਤਾਂ ਕੋਈ ਨਹੀਂ ਵੈਸੇ ਕਿ ਰੁਪਈਆ ਮਾਰ ਰਹੀ ਦੀ ਬਾਕੀ ਕੋਈ ਚੱਕਰ ਨਹੀਂ ਵਾਲੀ ਪਿੰਡ ਦੇ ਵਿੱਚ ਕੋਈ ਨਹੀਂ ਗੱਲ ਨਹੀਂ ਪਿੰਡ ਚ ਨਹੀਂ ਹੋਇਆ ਹੋ ਜਾ ਮਾਹੌਲ ਨਹੀਂ ਹੈਗਾ ਆਪਣੀ ਆ ਆਪਣੇ ਵਧੀਆ ਸੇਵ ਲਈ ਹਲੀ ਕੰਮ ਤੇ ਬਹੁਤ ਵਧੀਆ ਲਈ ਆਪਣਾ ਪਿੰਡ ਕਿਹੜਾ ਜੀ ਪੂਰੇ ਜੀ ਪੂਰੇ ਅੱਛਾ ਜੀ ਤੁਸੀਂ ਇੱਥੇ ਕੀ ਲੈਣ ਆਏ ਸੀ ਭਾਜੀ ਤੇਲ ਲੈਣ ਆਏ ਤੇਲ ਮਿਲ ਗਿਆ ਤੁਹਾਨੂੰ ਮਾਰ ਨਹੀਂ ਮਿਲਿਆ ਨਹੀਂ ਮਿਲਿਆ ਨਹੀਂ ਮਿਲਿਆ ਕੀ ਕਰਨਾ ਕਿਉਂ ਨਹੀਂ ਮਿਲਿਆ ਕਰਨ ਇਹੋ ਜੀ ਅਜੰਗ ਦਾ ਪੜਕਣਾ ਦੀ ਪਈ ਆ ਤੇ ਕੱਸ ਜਾ ਹੋ ਗਿਆ ਅੱਛਾ ਜੀ ਤੇ ਤੇਲ ਹੁਣ ਤੁਹਾਨੂੰ ਕੀ ਜਾਂਦੇ ਤੇਲ ਵਾਲੀ ਹੁਣ ਬੰਦ ਹੋ ਗਿਆ ਤੇਲਾਂ ਦੇ ਨਹੀਂ ਮਿਲਣਾ ਹਜੇ ਅੱਛਾ ਜੀ ਤੇ ਇੱਕ ਕਾਰਨ ਇਹਦਾ ਮਤਲਬ ਤੁਹਾਨੂੰ ਕਿਉਂ ਨਹੀਂ ਮਿਲਿਆ ਤੇਲ ਤੁਸੀਂ ਕਿਦੋਂ ਦੇ ਆਏ ਹੋ ਇੱਥੇ ਆ ਕਾਰਨ ਬਾਰਡਰ ਦਾ ਇਹੋ ਜੰਗ ਦਾ ਮਾਹੌਲ ਜਾ ਬਕਰ ਕੇ ਤੇ ਹੁਣ ਤੇਲ ਲੈ ਲੁਗ ਗਏ ਬੜੇ ਦੁਨੀਆਂ ਲੈ ਗਈ ਆ ਅੱਛਾ ਜੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਮਲਕੀ ਡਰੇ ਫਿਰ ਦੇਰ ਕਾ ਨਾ ਡਰ ਨਾ ਸ਼ਾਂਤੀ ਰੱਖਣ ਕੋਈ ਗੱਲ ਨਹੀਂ ਮਹਾਰਾਜ ਕਿਰਪਾ ਕਰੋ ਮੇਰਾ ਨਾਮ ਆਜੀ ਸਬ ਇੰਸਪੈਕਟਰ ਬਿਕਰਨਜੀਤ ਸਿੰਘ ਹਾਂਜੀ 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 ਮੈਂ ਖੇਨਕਨ ਥਾਣੇ ਵਿੱਚ ਐਡੀਸ਼ਨਲ ਐਸਐਚ ਲੱਗਾ ਜੀ ਪੰਪਾਂ ਤੇ ਕਾਫੀ ਪੀੜਾਂ ਲੱਗੀਆਂ ਹੋਈਆਂ ਵਾ ਕੀ ਕਰਨਾ ਪੰਪਾਂ ਤੇ ਦੇਖੋ ਜੀ ਅਸੀਂ ਵੀ ਰੋਜ਼ ਜਾਂਦੇ ਹਾਂ ਪੱਟੀ ਝੇਲ ਚ ਜਾਂ ਕਿਤੇ ਵੀ ਅਸੀਂ ਜਾਂਦੇ ਹਾਂ ਤੇ ਅਸੀਂ 10 ਲੀਟਰ 5 ਲੀਟਰ ਤੇਲ ਰੋਜ਼ ਪਾ ਕੇ ਜਾਂਦੇ ਹਾਂ ਅੱਛਾ ਬਟ ਅੱਜ ਵੀ ਅਸੀਂ ਪਹੁੰਚ ਆਣ ਕੇ ਦੇਖਿਆ ਕਿ ਇੱਥੇ ਘੜ ਤੋਂ ਘੜ 10 12 ਟਰੈਕਟਰ ਖੜੇ ਆ ਮੋਟਰਸਾਈਕਲ ਗੱਡੀਆਂ ਖੜੀਆਂ ਵਾ ਅਸੀਂ ਵੀ ਗੱਡੀ ਲਾਈਨ ਚਲਾਤੀ ਆ ਲੋਕਾਂ ਦੇ ਮਨ ਦੇ ਵਿੱਚ ਇਹ ਦਹਿਸ਼ਤ ਬਣ ਗਈ ਆ ਕਿ ਪਤਾ ਨਹੀਂ ਜੰਗ ਲੱਗ ਜਾਣਾ ਮੁਰਕੇ ਤੇ ਕਰੀਆਂ ਨੇੜੀਆਂ ਦੀਆਂ ਦੁਕਾਨਾਂ ਤੇ ਵੀ ਭੀੜ ਪਈ ਆ ਪٹرول ਪੰਪਾਂ ਤੇ ਵੀ ਭੀੜ ਪਈ ਆ ਹੋਰ ਵੀ ਕਈ ਦੁਕਾਨਾਂ ਤੇ ਵੇਖਿਆ ਵਾ ਮਤਲਬ ਲੋਕ ਜਿਹੜੇ ਆ ਉਹ ਬੜੇ ਪਰੇਸ਼ਾਨ ਹੋ ਰਹੇ ਆ ਸਿਰਫ ਇੱਕ دہشت ਦਾ ਮੋਲ ਬਣਿਆ ਆ ਬਾਕੀ ਚਲੋ ਅਜੇ ਤੇ ਤਿਆਰੀ ਚੱਲ ਰਹੀ ਆ ਜੰਗ ਦਾ ਕੁਝ ਜ਼ਰੂਰੀ ਥੋੜਾ ਜੰਗ ਲੱਗਣੀ ਆ ਇਸ ਕਰਕੇ دہشت ਬਣੀ ਲੋਕਾਂ ਦੇ ਮਨਾਂ 'ਚ ਇਸ ਇਰਸ ਸਟ੍ਰਾਈਕੋ ਹੈ ਜਿਵੇਂ ਪਾਕਿਸਤਾਨ ਤੇ ਕੀਤਾ ਨੌਂ ਜਗ੍ਹਾ ਤੇ ਹਮਲਾ ਕੀਤਾ ਵਾ ਕਿ ਲੋਕਾਂ ਨੂੰ ਲੱਗਦਾ ਕਿ ਉਹ ਵਾਪਸ ਮਰ ਕੇ ਹਮਲਾ ਕਰ ਸਕਦਾ ਵਾ ਤਾਂ ਹੀ ਮਲਕੀ ਇਹ ਤੇਲ ਪਵਾਈ ਜਾ ਰਹੇ ਜਾਂ ਦੇਖੋ ਜੀ ਇਹ ਲੋਕਾਂ ਨੇ ਤੇ ਵੇਖੋ ਵੇਖੀ ਜਾਂ ਇੱਕ ਦੂਜੇ ਦੇ ਕਹਿਣ ਕਵਾਉਣ ਤੇ ਕਰੀ ਜਾਂਦੇ ਆ ਬਾਕੀ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਉਹ ਹਮਲਾ ਕਰਨਗੇ ਜਾਂ ਇਧਰੋਂ ਕੋਈ ਲੜਾਈ ਲੱਗੂ ਕੋਈ ਜ਼ਰੂਰੀ ਨਹੀਂਗਾ ਠੀਕ ਹੈ ਮੇਰੇ ਤੇ ਜਨਰੇਟਰਾਂ ਵਾਸਤੇ ਪਾਣੀ ਵਾਸਤੇ ਆਪਾਂ ਨੂੰ ਪਾਣੀ ਤੋਂ ਤੰਗੀ ਆਊਗੀ ਨਾ ਤੇ ਤੇਲ ਹੋਊਗਾ ਜਨਰੇਟਰ ਚਲਾਵਾਂਗੇ ਪਾਣੀ ਭਰ ਸਕਦੇ ਆ ਆਪਣਾ ਕਿਹੜਾ ਪਿੰਡ ਆਪਣਾ ਜੀ ਆਪਣਾ ਮਹਿਦੀਪੁਰ ਮਹਿਦੀਪੁਰ ਰਸਾਇਣ ਦਾ ਟੈਣਾ ਦੀ ਜੰਗ ਦਾ ਮਿਲਦੀ ਹੋ ਜਾ ਤਾਂ ਕਰ ਜੰਗ ਦਾ ਤਕਰੀਬਨ ਤੇ ਸਾਰਿਆਂ ਨੂੰ ਆਪੋ ਆਪਣੇ ਵਾਸਤੇ ਲੋੜ ਹੀ ਲੋੜ ਹੀ ਆ ਮੰਨ ਲਓ ਕਿਸੇ ਕੋ ਬੱਤੀ ਵਾਧੂਣੀ ਹੈ ਤੇ ਆਖਰ ਪਾਣੀ ਦੀ ਲੋੜ ਹੀ ਆ ਜ਼ਰੂਰੀ ਨਹੀਂਗਾ ਕੋਈ ਪੈਲੀ ਵਾਉਣ ਵਾਸਤੇ ਕੋਈ ਭੱਜਣ ਵਾਸਤੇ ਪਾਉਂਦਿਆ ਵਾ ਪਾਣੀ ਵਾਸਤੇ ਵੀ ਆ ਪਾਣੀ ਦੀ ਆਪਾਨੂੰ ਜਰੂਰ ਲੈ ਮਤਲਬ ਲੋੜ ਪੈ ਸਕਦੀ ਹੈ ਹਾਂ ਇਹ ਮੇਨ ਚੱਕਰ ਪਾਣੀ ਦਾ ਹੀ ਆ ਕਿਉਂਕਿ ਗੁਰੂ ਘਰ ਲਾਵਾਂਗੇ ਤੇ ਜਿੱਥੇ ਮਰਜ਼ੀ ਸਾਂਝੇ ਸਾਂ ਮੋਟਰ ਚੱਲੂਗੀ ਪਾਣੀ ਭਰ ਕੇ ਪੀ ਸਕਦੇ ਆ